ਦੋਨੋਂ ਮੁੰਡੇ ਮਰ ਗਏ। ਵਾਹਿਗੁਰੂ ਵਾਹਿਗੁਰੂ।
ਸਾਡੇ ਕੋਲੇ ਸਾਡਾ ਰਹਿਣ ਵਾਲਾ ਘਰ ਵੀ ਹੈ ਨਹੀਂ।
ਬੇਟਾ ਆਪਣਾ ਪੱਖਾ ਦੇ ਆ ਚੱਕ ਕੇ, ਹੁਣੀ ਦੇ ਦੇਣੇ ਪੱਖਾ, ਲੈ ਜਾਓ। ਤੁਸੀਂ ਸਾਡੇ ਕੋਲ ਆਏ ਮਾਤਾ ਜੀ ਅੱਜੋਂ ਪਹਿਲਾਂ ਆਏ ਹੁੰਦੇ ਤਾਂ ਸ਼ਾਇਦ ਹੋਰ ਕੋਈ ਮਹਾਰਾਜ ਮਦਦ ਕਰਾਉਂਦੇ ਸਾਡੇ ਹੱਥੋਂ। ਸਭ ਸਾਰੀ ਦੁਨੀਆ ਲਈ ਅਰਦਾਸ ਕਰਿਓ, ਪਰਮਾਤਮਾ ਸਭ ਦਾ ਬੇੜਾ ਪਾਰ ਕਰੇ। ਹਾਂਜੀ ਬਾਪੂ ਜੀ ਹੁਕਮ ਨਾਲ।
ਆਹ ਗੁੱਟ ਨਹੀਂ ਮੇਰਾ ਸਿੱਧਾ ਹੁੰਦਾ ਜੀ।
ਓਹੋ, ਇਹ ਕੀ ਹੋ ਗਿਆ?
ਇਹ ਪੱਤੀ ਲੱਗ ਗਈ ਸੀ ਲੋਹੇ ਦੀ,
ਬੈਠੋ ਮਾਤਾ ਜੀ, ਬੈਠੋ ਬੈਠੋ। ਬੇਟਾ ਪਾਣੀ ਪਿਲਾਓ।
ਲੋਹੇ ਦੀ ਪੱਤੀ ਲੱਗ ਗਈ ਸੀ ਰੇੜੇ ਤੇ।
ਕੋਈ ਐਕਸਰੇ ਬਾਪੂ ਜੀ ਇਹਦਾ ਕੁਝ ਹੈਗਾ ਜੀ?
ਐਕਸਰੇ ਤਾਂ ਹੈਗੇ ਸੀ।
ਦਿਖਾਓ।
ਇੱਕ ਹੈਗਾ ਇੱਕ
ਇਹ ਕਦੋਂ ਹੋਇਆ ਸੀ ਬਾਪੂ ਜੀ?
ਇਹ ਹੋ ਗਿਆ ਮੇਰਾ ਖਿਆਲ ਕਹਿੰਦਾ ਡੇਢ ਡੇਢ ਦੋ ਮਹੀਨਾ।
ਇਹ ਇਹ ਐਕਸਰੇ ਦਾ ਕੀ ਕਰਤਾ ਬਾਪਾ ਜੀ? ਇਹ ਐਕਸਰੇ ਦਾ ਕੀ ਹਾਲ ਕਰਤਾ?
ਹੋਰ ਵੀ ਹੈਗੇ ਨੇ ਘਰੇ ਪਏ, ਮੈਂ ਭੁੱਲਿਆ ਹੀ।
ਕੋਈ ਗੱਲ ਨਹੀਂ, ਹੁਕਮ ਲਾਓ। ਕਿੱਥੋਂ ਇਲਾਜ ਚੈੱਕ ਕਰਾਇਆ ਕਿਤੋਂ?
ਇੱਕ ਕਰਾਇਆ ਸੀਗਾ ਇੱਧਰੋਂ, ਇੱਕ ਨੂਰ ਵਾਲਿਆਂ ਦੇ।
ਚੈੱਕ ਤਾਂ ਕਰਾਇਆ ਨਹੀਂ ਕਿਤੇ।
ਕੀ ਕਹਿੰਦੇ ਜੀ ਉਹ?
ਹੁਣ ਉਹ ਕਹਿੰਦੇ ਆਪਰੇਸ਼ਨ ਹੋਊਗਾ।
ਇੱਕ ਇਹ ਹੁਣ ਹੱਥ ਆਪਣੇ ਆਪ ਸਿੱਧਾ ਨਹੀਂ ਹੁੰਦਾ?
ਨਾ, ਆਪਣੇ ਆਪ ਨਹੀਂ ਸਿੱਧਾ ਹੁੰਦਾ।
ਨਹੀਂ, ਲੰਮ ਗਿਆ ਹੀ।
ਅੱਛਾ, ਇਹ ਲਮਕ ਗਿਆ ਪੂਰਾ।
ਹਾਂਜੀ ਹਾਂ,
ਹਾਂ, ਪੂਰਾ ਲੰਮ
ਲਓ ਪਾਣੀ ਲਓ ਮਾਤਾ ਜੀ, ਪਾਣੀ ਪੀਓ।
ਕੋਈ ਨਹੀਂ, ਪਾਣੀ ਪੀਤਾ।
ਐ ਸਿੱਧਾ ਨਹੀਂ ਹੁੰਦਾ ਜੀ ਐ।
ਅੱਛਾ ਜੀ, ਤੇ ਕਿੰਨੇ ਪੈਸੇ ਮੰਗਦੇ ਡਾਕਟਰ ਆਪਰੇਸ਼ਨ ਦੇ?
ਆਪਰੇਸ਼ਨ ਹੁਣ ਪੈਸੇ ਤਾਂ ਲੈਣਗੇ ਹੀ, ਸਾਡੇ ਕੋਲ ਪੈਸੇ ਹੈ ਨਹੀਂ ਪੁੱਤ।
ਪੈਸੇ ਹੈ ਨਹੀਂ।
ਹੁਣ ਫਿਰ ਕਮਾਉਣ ਵਾਲਾ ਤਾਂ ਕੋਈ ਹੈ ਨਹੀਂ,
ਬੱਚੇ ਤੁਹਾਡੇ
ਆਹ
ਮੁੰਡੇ ਹੈ ਨਹੀਂ, ਦੋ ਹੀ ਮੁੰਡੇ ਸੀ, ਦੋਵੇਂ ਮਰ ਗਏ।
ਦੋਨੋਂ ਮੁੰਡੇ ਮਰ ਗਏ। ਵਾਹਿਗੁਰੂ ਵਾਹਿਗੁਰੂ। ਫਿਰ ਹੁਣ ਆਪਣਾ ਗੁਜ਼ਾਰਾ ਕਿੱਦਾਂ ਚੱਲਦਾ ਘਰੇ?
ਮੈਂ ਕੰਮ ਕਰਦੀ ਹਾਂ ਕੋਠੀਆਂ 'ਚ।
ਅੱਛਾ ਜੀ, ਤੁਸੀਂ ਕੋਠੀਆਂ 'ਚ ਕੰਮ ਕਰਦੇ ਹੋ।
ਹਾਂਜੀ, ਮੈਂ ਕੰਮ ਕਰਕੇ ਆਉਂਦੀ ਹਾਂ ਤਾਂ ਮਾੜਾ ਮੋਟਾ।
ਅੱਛਾ ਜੀ, ਲਿਆਓ ਬਾਪੂ ਜੀ, ਮੈਂ ਖੋਲ ਦੇਣਾ, ਮੈਂ ਖੋਲ ਦੇਣਾ।
ਸਾਡਾ ਤਾਂ ਸਾਡੇ ਕੋਲੇ ਸਾਡਾ ਰਹਿਣ ਵਾਲਾ ਘਰ ਵੀ ਹੈ ਨਹੀਂ।
ਕੋਈ ਗੱਲ ਨਹੀਂ ਬਾਪੂ ਜੀ, ਤੁਹਾਡਾ ਇਲਾਜ ਕਰਾ ਦੇਣਾ।
ਉਹ ਪੁਲੀ ਤੇ ਬੈਠੇ ਹਾਂ ਅਸੀਂ, ਟਰਾਂਸਪੋਰਟ ਦੀ ਪੁਲੀ ਤੇ, ਨਾਲੇ ਤੇ।
ਰਹਿੰਦੇ ਕਿੱਥੇ ਹੋ? ਅੱਛਾ ਜੀ,
ਮੱਛਰ ਤੋੜ ਤੋੜ ਖਾਂਦਾ ਸਾਨੂੰ,
ਕੋਈ ਗੱਲ ਨਹੀਂ, ਤੁਹਾਡਾ ਇਲਾਜ ਕਰਾ ਦਿੰਦੇ। ਹੋਰ ਸੇਵਾ ਲਾਓ।
ਗੰਦਗੀ ਇੰਨੀ ਆ ਉੱਥੇ,
ਕੋਈ ਨਹੀਂ, ਤੁਹਾਡਾ ਕਰਾ ਦਿੰਦੇ, ਇਲਾਜ ਕਰਾ ਦਿੰਦੇ, ਸਾਰਾ ਕਰਾ ਦਿੰਦੇ।
ਤੇ ਪੱਖਾ ਵੀ ਹੈ ਨਹੀਂ ਸਾਡੇ ਕੋਲ ਤਾਂ ਕੋਈ, ਮੱਛਰ ਖਾਂਦਾ।
ਕੋਈ ਨਹੀਂ। ਪੱਖਾ ਬੇਟਾ ਆਪਣਾ ਪੱਖਾ ਦੇ ਆ ਚੱਕ ਕੇ, ਹੁਣੀ ਦੇ ਦੇਣੇ ਪੱਖਾ, ਲੈ ਜਾਓ। ਬਿਜਲੀ ਹੈਗੀ ਉੱਥੇ? ਆ ਪੱਖਾ ਤੁਹਾਨੂੰ ਹੁਣੀ ਦੇ, ਆ ਪੱਖਾ ਲਾ ਕੇ ਦੇ,
ਹਾਂਜੀ, ਲਾਈਟ ਉਹ ਤਾਂ ਲਾ ਲੈਂਦੇ ਹੁੰਦੇ ਆ, ਲਾਈਟ ਤਾਂ ਅਸੀਂ ਲਾ ਲੈਂਦੇ ਹਾਂ।
ਆ ਪੱਖਾ ਲਾ ਦੇ, ਆ ਲੈ ਲਓ ਮਾਤਾ ਜੀ ਪੱਖਾ। ਆਏ ਕਿੱਦਾਂ ਹੋ ਤੁਸੀਂ?
ਹਾਂਜੀ,
ਆਏ ਕਿੱਦਾਂ ਹੋ?
ਟੈਂਪੂ ਤੇ ਆਏ ਆ ਜੀ।
ਟੈਂਪੂ ਕਿੱਥੇ ਆ?
ਟੈਂਪੂ ਤੇ ਆਏ ਸੀ, ਉਹ ਇੱਕ
ਟੈਂਪੂ ਤਾਂ ਚਲਿਆ ਗਿਆ, ਲਾਹ ਗਿਆ ਸਾਨੂੰ।
ਅੱਛਾ ਜੀ, ਟੈਂਪੂ ਲਾ ਗਿਆ।
ਲਾ ਕੇ ਚਲਾ ਗਿਆ।
ਕੋਈ ਨਹੀਂ, ਤੁਹਾਨੂੰ ਨਵਾਂ ਪੱਖਾ ਦੇ ਰਹੇ, ਸਾਨੂੰ ਕੋਈ ਪੱਖਾ ਦੇ ਕੇ ਗਿਆ ਸੀਗਾ, ਸ਼ਾਇਦ ਤੁਹਾਡੇ ਕਰਮਾਂ 'ਚ ਹੀ ਲਿਖਿਆ ਸੀ। ਆ ਪੱਖਾ ਲੈ ਜਾਓ, ਅੱਜ ਲਈ ਰਾਤ ਪੱਖੇ ਨਾਲ ਕੱਟੋ। ਕਦੋਂ ਤੋਂ ਬਿਨਾਂ ਪੱਖੇ ਤੋਂ ਰਹਿ ਰਹੇ ਹੋ?
ਹੋ ਗਿਆ ਮਹੀਨੇ, ਦੋ ਮਹੀਨੇ ਹੋ ਗਏ।
ਅੱਛਾ, ਮਹੀਨੇ ਦੋ ਮਹੀਨੇ। ਕੋਈ ਗੱਲ ਨਹੀਂ, ਆ ਪੱਖਾ ਆਹ ਦੇਖੋ, ਆ ਲੈ ਜਾਓ ਪੱਖਾ, ਆਹ ਪੱਖਾ ਲੈ ਜਾਓ ਬੇਟਾ।
ਹੁਣ ਜ਼ਿਆਦੇ ਹੋ ਗਈ ਗਰਮੀ ਬਹੁਤ ਜ਼ਿਆਦੇ। ਛੱਪਰ ਜਿਹਾ ਪਾਇਆ ਉੱਤੇ ਤਰਪਾਲ ਪਾ ਕੇ
ਸਾਫ਼ ਦੇਖੋ, ਆ ਪੱਖਾ ਠੀਕ ਹੈ? ਆ ਪੱਖਾ ਸਾਫ਼ ਕਰਕੇ ਦਿਓ ਚੰਗੀ ਤਰ੍ਹਾਂ। ਇਹ ਲੈ ਜਾਓ। ਹੋਰ ਤੁਹਾਡੇ ਘਰ ਵੀ ਸਾਡਾ ਮੁੰਡਾ ਕੱਲ ਆਏਗਾ, ਜੋ ਮਦਦ ਹੋਈ ਬਾਪੂ ਜੀ ਸਾਡੇ ਕੋਲ ਅਸੀਂ ਤੁਹਾਡੀ ਜ਼ਰੂਰ ਕਰਾਂਗੇ।
ਤੇ
ਆਹ ਨਾਲੇ ਤੇ ਰਹਿੰਦੇ ਆ ਜੀ ਅਸੀਂ, ਟਰਾਂਸਪੋਰਟ ਨਗਰ ਨੂੰ।
ਕੋਈ ਗੱਲ ਨਹੀਂ, ਕਰਾ ਦਾਂਗੇ। ਆ ਤੁਹਾਡਾ ਇਲਾਜ ਵੀ ਕਰਾ ਦਿੰਦੇ।
ਨਾਲਾ ਚੱਲਦਾ, ਗੰਦਾ ਪਾਣੀ, ਮੁਸ਼ਕ ਮਾਰਦਾ ਉੱਥੇ, ਬਿਮਾਰੀ ਆ
ਕੋਈ ਗੱਲ ਨਹੀਂ, ਕੋਈ ਕੋਈ ਗੱਲ ਨਹੀਂ। ਤੁਸੀਂ ਸਾਡੇ ਕੋਲ ਆਏ ਮਾਤਾ ਜੀ ਅੱਜੋਂ ਪਹਿਲਾਂ ਆਏ ਹੁੰਦੇ ਤਾਂ ਸ਼ਾਇਦ ਹੋਰ ਕੋਈ ਮਹਾਰਾਜ ਮਦਦ ਕਰਾਉਂਦੇ ਸਾਡੇ ਹੱਥੋਂ ਕਰਨ ਕਰਾਉਣ ਵਾਲਾ।
ਤੇ ਹੁਣ ਇਹਨਾਂ ਦਾ ਹੱਥ ਚੱਲਦਾ ਹੌਲੀ ਹੌਲੀ।
ਇਹ ਅਸੀਂ ਕੱਲ੍ਹ ਹੀ ਤੁਹਾਨੂੰ ਡਾਕਟਰ ਕੋਲ ਭੇਜ ਦਿੰਦੇ ਹਾਂ। ਡਾਕਟਰ ਕੋਲ ਜਾਓ, ਆਰਾਮ ਨਾਲ ਜਾ ਕੇ ਐਡਮਿਟ ਹੋ ਜਾਓ, ਆਪਰੇਸ਼ਨ ਕਰਾਓ। ਕੋਈ ਦਿੱਕਤ ਆਏਗੀ ਅਸੀਂ ਬੈਠੇ ਹਾਂ। ਠੀਕ ਹੈ ਜੀ। ਸਾਨੂੰ ਕੀ ਦਵੋਗੇ ਇਹਦੇ ਬਦਲੇ?
ਤੁਸੀਂ ਜੋ ਮਰਜ਼ੀ ਲਓ ਜੀ ਮਹਾਰਾਜ।
ਆਸ਼ੀਰਵਾਦ ਦਿਓ, ਸਰਬੱਤ ਦਾ ਭਲਾ ਮੰਗਾ।
ਹਾਂ, ਸਰਬੱਤ ਦਾ ਭਲਾ।
ਲੋਕ ਬੜੀ ਦੂਰੋਂ ਦੂਰੋਂ ਇੱਥੇ ਸੇਵਾ ਕਰਨ
ਮਹਾਰਾਜ
ਅਸੀਂ ਤਾਂ ਅਰਦਾਸ ਕਰ
ਆਉਂਦੇ ਨੇ।
ਤਰੱਕੀਆਂ ਬਖਸ਼ੇ ਸੱਚੇ ਪਾਤਸ਼ਾਹ ਤੁਹਾਨੂੰ,
ਸਕਦੇ ਹਾਂ ਜੀ ਤੁਹਾਡੀ
ਸਰਬੱਤ ਦਾ ਭਲਾ।
ਵੱਡੀ ਵੱਡੀਆਂ ਉਮਰਾਂ ਕਰੇ ਸੱਚੇ
ਤੁਹਾਡੀ ਚੜ੍ਹਦੀ ਕਲਾ ਹੋ ਜੇ।
ਸਭ ਸਾਰੀ ਦੁਨੀਆ ਲਈ ਅਰਦਾਸ ਕਰਿਓ, ਪਰਮਾਤਮਾ ਸਭ ਦਾ ਬੇੜਾ ਪਾਰ ਕਰੇ।
ਪਾਤਸ਼ਾਹ,
ਸਭ ਦਾ।
ਸਭ ਦਾ ਬੇੜਾ ਪਾਰ ਕਰੇ ਮਹਾਰਾਜ।
ਵਾਹਿਗੁਰੂ। ਕੋਈ ਗੱਲ ਨਹੀਂ, ਮੈਂ ਕਰਾ ਦਿੰਦਾ ਮਾਤਾ ਜੀ,
ਕਰਕੇ ਆਉਂਦੀ ਹਾਂ ਕੰਮ ਤਾਂ ਅਸੀਂ ਰੋਟੀ ਖਾਂਦੇ
ਮੈਂ ਕਰਾ ਦਿੰਦਾ, ਮੈਂ ਤੁਹਾਡਾ ਇਲਾਜ ਕਰਾ ਦਿੰਦਾ ਸਾਰਾ। ਹੋਰ ਵੀ ਤੁਹਾਡੇ ਘਰ ਦੀ ਜੋ ਮਦਦ ਹੋਈ ਸਾਡੇ ਕੋਲ ਅਸੀਂ ਜ਼ਰੂਰ ਕਰਾਂਗੇ।
ਤੇ ਰਹਿਣ ਨੂੰ।
ਹੈ ਨਹੀਂ ਕੋਈ ਘਰ।
ਕੋਈ ਨਹੀਂ ਕਰਦੇ ਮਾਤਾ ਜੋ ਦੇਖੋ ਮਾਤਾ ਜੀ, ਸਾਡਾ ਕੰਮ ਇਲਾਜ ਦਾ ਹੈ, ਫਿਰ ਵੀ ਉਸ ਤੋਂ ਬਾਹਰ ਹੋ ਕੇ ਮੇਰੇ ਕੋਲ ਜੋ ਜੋ ਹੋਇਆ ਮੈਂ ਜ਼ਰੂਰ ਕਰੂੰਗਾ।
ਛੱਪਰ ਜਿਹਾ ਪਾ ਕੇ ਬੈਠੇ ਆ।
ਮੇਰਾ ਬਸ ਚੱਲੇ ਮਾਤਾ, ਮੈਂ ਤਾਂ ਕਿਸੇ ਨੂੰ ਬੇਘਰ ਨਾ ਸੌਣ ਦੇਵਾਂ ਰਾਤ ਨੂੰ। ਵੈਸੇ ਗੁਰੂ ਮਹਾਰਾਜ ਬੈਠੇ ਨੇ, ਮੈਂ ਕੌਣ ਆ, ਉਹਦੀ ਰਜ਼ਾ ਤਾਂ ਕੋਈ ਨਹੀਂ ਭੁੱਖਾ ਸੌਂਦਾ।
ਹਾਂਜੀ, ਨਹੀਂ ਜੀ, ਉਹਦੇ ਉਹਦੇ ਵਿੱਚ ਹੀ, ਉਹਨਾਂ ਦੇ ਵਿੱਚ ਹੀ ਮਹਾਰਾਜ ਵਸਦਾ ਜੀ, ਤੁਹਾਡੇ ਵਿੱਚ ਹੀ ਵਸਦਾ ਜੀ
ਹੱਥ ਚੱਲੂਗਾ, ਕੁਛ ਮਾੜਾ ਮੋਟਾ ਕੰਮ ਕਰਨਗੇ।
ਅਰੇ ਨਹੀਂ ਨਹੀਂ ਮਹਾਰਾਜ, ਅਸੀਂ ਸਾਰੇ ਮਹਾਰਾਜ ਦੇ ਬੱਚੇ ਹੀ ਆ।
ਮਹਾਰਾਜ। ਹਾਂ, ਕੋਈ ਨਹੀਂ ਆ, ਚੜ੍ਹਦੀ ਕਲਾ ਜੀ ਮਹਾਰਾਜ।
ਕੋਈ ਗੱਲ ਤੁਹਾਨੂੰ ਮੈਂ ਕਰਾਨਾ, ਬਾਪੂ ਜੀ ਨੂੰ ਕਿਰਾਇਆ ਵੀ ਦਵਾਓ ਤੇ ਕਿਰਾਇਆ ਇਲਾਜ ਦਾ ਚੈੱਕਅਪ ਕਰਾਓ ਤੇ ਪੱਖਾ ਰਖਾ ਕੇ ਆਟੋ 'ਚ ਭੇਜੋ। ਬੈਠੋ ਬਾਪੂ ਜੀ, ਮੈਂ ਕਰਾਨਾ ਸਾਰਾ, ਬੈਠੋ। ਆ ਜਾਓ ਤੁਸੀਂ, ਆ ਜਾਓ ਇੱਧਰ ਆ ਜਾਓ।